भई भाई रहण पढ़ाके बणो हैलो हैलो भाई रहण जो पढ़ाके बोलो कंहिं कमल मारियो ਰਵੰਧ ਕੇ ਪੈਪਾ ਲਾ ਦਿਓ ਬਈ ਸਾਰੇ ਬੰਦ ਕਰ ਦਿਓ ਸਰਪੰਚਾ ਆ ਰਹੇ ਨੇ ਬਾਬੇ ਨੂੰ ਇੱਧਰ ਆ ਜਾਓ ਓਏ ਅੰਦਰ ਲੋਟੋ ਓਏ ਅੰਦਰ ਲੋਟੋ ਅੱਪਕੀ ਫਤਿਹ ਬੰਦ ਸਾਰੇ ਪੈਰ ਕਰਵਾਉਣਾ ਤੁਹਾਡਾ ਬਹੁਤ ਬਹੁਤ ਧੰਨਵਾਦ ਖੜ ਕੇ ਤਾੜੀ ਮਾਰਦੇ ਕਹਿੰਦੇ ਪੰਡਤ ਸਾਹਿਬ ਜੀ ਦਾ ਬੱਚਾ ਦਾਦਾ ਨੂੰ ਪਿਆਰ ਦੇ ਕੇ ਉਹ ਦਾਦਾ ਸੂਰਾ ਸੋ ਪਹਿਚਾਨੀ ਐ ਜੋ ਲਰੇ ਦੀਨ ਕੇ ਹਿੱਤ ਪਰਜਾ ਪਰਜਾ ਕੱਟ ਮਰਿਆ ਕਬੂ ਨਾ ਸਾਡ ਖੇਤ ਸੂਰਮਿਆਂ ਦੀ ਧਰਤੀ ਪੰਜਾਬ ਵਿੱਚ ਪੈਦਾ ਹੋਣ ਵਾਲਿਓ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਜੀ ਆਹੀ ਕਾਰਨ ਸੀਗਾ ਮੁਕਸਰ ਮਾਗੀ ਦੇ ਮੇਲੇ ਤੇ ਮੈਨੂੰ ਪਤਾ ਸੀ ਵੀ ਕੱਟ ਬਹੁਤ ਹੋਣਾ ਮੇਤੋ ਸਾਹਮਣਾ ਨਹੀਂ ਕੋੜਾ ਖੋੜਾ ਆਪਣਾ ਪੰਜਾਬੀਆਂ ਦਾ ਕੋੜਾ ਅਸੀਂ ਡਰਦੇ ਸੀ ਇਸੇ ਪਿਆਰ ਤੋਂ ਪਰ ਆਹ ਮੇਰਾ ਉਹ ਯਾਰ ਐ ਇਹ ਆ ਰਾਜੂ ਸਰਪੰਚ ਭਾਗੀ ਬਾਂਦਰ ਵਾਲਾ ਉਹਦੇ ਲਈ ਤਾੜੀ ਮਾਰ ਦਿਓ ਉਹ ਬੰਦਾ ਜਿਹਨੇ ਮੈਨੂੰ ਜਦੋਂ 10 ਮਹੀਨੇ ਮੈਨੂੰ ਝੂਠਾ ਪਰਚਾ ਦੇ ਕੇ ਦੇਖੋ ਇੱਕ ਗੱਲ ਸੁਣੋ ਤੇ ਨਾਲ ਤੁਸੀਂ ਇਨੀ ਦੁਨੀਆ ਸੁਣਦੇ ਰੁਕਾ ਟੁੱਟ ਗਿਆ ਇੱਕ ਵੀਡੀਓ ਤੇ 50 ਹਜ਼ਾਰ ਬੰਦਾ ਇਕੱਠਾ ਹੋਇਆ ਤਾੜੀ ਮਾਰ ਦਿਓ ਸਿਰਫ ਇੱਕ ਵੀਡੀਓ ਤੇ ਇਹ ਪਿਆਰ ਹੈ ਸੋ ਇਹ ਧਿਆਨ ਮਾਰਿਓ ਤੁਹਾਨੂੰ ਫਰਕ ਪਾਉਦਾ ਸਭ ਨੂੰ ਪਤਾ ਨਾ ਵੀ ਥੋੜਾ ਟਾਈਮ ਪਹਿਲਾਂ ਮੇਰੇ ਵਿੱਚ ਗੱਡੀ ਮਾਰੀ ਗਈ ਸਮਾਂ ਪਤਾ ਜਿਨੇ ਗੱਡੀ ਮਾਰੀ ਮੇਰਾ ਸਾਲਾ ਤੇ ਜਿਨੇ ਮਰਵਾਈ ਮੇਰੀ ਸੱਸ ਉਹ ਨਾਲ ਬੈਠੀ ਗੱਡੀ ਮਾਰੀ ਤੋਂ ਮੈਂ ਨਹੀਂ ਮਰਿਆ ਉਸ ਤੋਂ ਪਹਿਲਾਂ ਮੈਨੂੰ ਪਾਰਾ ਦੇ ਤਾਂ ਮੈਂ ਨਹੀਂ ਮਰਿਆ ਫਿਰ ਦੇਖੋ ਮੇਰੇ ਦੰਦ ਟੁੱਟ ਗਏ ਮੈਨੂੰ ਇਹ ਚੱਕ ਕੇ ਜੇਲ੍ਹ ਚ ਭੋਲਦਾ 10 ਮਹੀਨੇ ਜੇਲ੍ਹ ਚ ਨੀਂ ਮਰਿਆ 10 ਮਹੀਨੇ ਜੇਲ੍ਹ ਚ ਰੱਖਿਆ ਪਰ ਹੁਣ ਇੱਕ ਧਿਆਨ ਮਾਰ ਲਓ 2 ਸਾਲ ਹੋ ਗਏ ਮੇਰੇ ਸਾਲੇ ਤੇ 307 26 ਤੇ 2554 ਨਾਟ ਲੱਗੀ ਹੋਈ ਆ ਹਲੇ ਤੱਕ ਗ੍ਰਿਫਤਾਰੀ ਨਹੀਂ ਭਈ ਆ ਬੰਦਾ ਆ ਬੰਦਾ ਜੀਨੇ ਮੈਨੂੰ ਟੁੱਟੇ ਦੰਦਾਂ ਹੋਇਆਂ ਨਾਲ ਪ੍ਰਸ਼ਾਦ ਬਣਾ ਬਣਾ ਕੇ ਦਿੱਤਾ ਇਹਦੇ ਲਈ ਤਾੜੀ ਮਾਰ ਦਿਓ ਮੇਰੇ ਲਈ ਕੋੜਾ ਲੱਗਿਆ ਅੱਜ ਮੈਨੂੰ ਨਾਬੇ ਰਾਜਾ ਸਾਹਿਬ ਗੱਦੀ ਤੇ ਬੈਠੇ ਸੀ ਆਪ ਆਏ ਸੀ ਉੱਥੇ ਵੀ ਜਾਣਾ ਸੀ ਉੱਥੇ ਮਿਸ ਕਰਨਾ ਪਿਆ ਤਰੂ ਦੌਦਰ ਵਾਲਾ ਵੀਰ ਉਹਦੀਆਂ ਬਲਦਾਂ ਦੀਆਂ ਤੌੜਾਂ ਸੀ ਉਹ ਮਿਸ ਕਰਨੀਆਂ ਪਈਆਂ ਤਿੰਨ ਵਿਆਹ ਸੀ ਤਿੰਨ ਭੋਗ ਸੀ ਸਾਰੇ ਮਿਸ ਕਰਤੇ ਮੈਂ ਕਿਹਾ ਜਾਣਾ ਤਾਂ ਸਾਬੋ ਕੀ ਦਲਵੰਡੀ ਜਾਣਾ ਆ ਖੜਾ ਪੰਜਾਬ ਸਿੰਘਾਰ ਚਾਟ ਜੀਬੀਟੀ ਨੇ 25 ਕਰੋੜ ਕੀਮਤ ਕੱਢੀ ਆ ਚਾਹੇ ਸਾਲਾ ਅੱਜ ਕੋਈ 100 ਕਰੋੜ ਦੇ ਦੇ ਪਾੜ ਕੇ ਸੜਦਾ ਗੇਰੇ ਪੈਣਾ ਦਾ ਹੋਂ ਜਿਹੜੇ ਕਹਿੰਦੇ ਨੇ ਗੱਲਾਂ ਨੇ ਆ ਪਿੱਛੇ ਦੇ ਦੋ ਬੱਚੇ ਆਏ ਆ ਠੀਕ ਹੈ ਕਿਸਾਨਾਂ ਦੇ ਬੱਚੇ ਨੇ ਇੱਕ ਦੀ ਅਸੀਂ 1.5 ਕਰੋੜ ਕੀਮਤ ਮੰਗੀ ਆ ਇੱਕ ਦੀ ਕਰੋੜ ਮੰਗੀ ਆ ਤਾੜੀ ਲਾਓ ਇਹਦੇ ਇਹਦੇ ਮੈਂ 10 ਬੱਚੇ ਗਿਣਾ ਸਕਦਾ ਜਿਹੜੇ 50 ਲੱਖ ਤੋਂ ਉੱਪਰ ਵਿਕ ਰਹੇ ਨੇ ਜਿਨ੍ਹਾਂ ਦੀਆਂ ਮਾਮਾ 5 ਲੱਖ ਤੋਂ ਘੱਟ ਸੀਰੀਆਂ ਇਹ ਬਥੇ ਕੀ ਗੱਲ ਆ ਇਹਦਾ ਭਾਈ ਸਰਖਾਪ ਦੀ ਵੇਗਿਆ ਮਾਨੀ ਕੇ ਲੈ ਗਈ ਅੱਜ ਤਾਂ ਅੱਜ ਤਾਂ ਘੋੜੀ ਵਾਲੇ ਇੱਕ ਟ੍ਰੈਂਡ ਚੱਲਿਆ ਇੱਕ ਮਿੰਟ ਰਹਿ ਚੁ ੱੱਕੇ ਨਾ ਮਾਰ ਮੈਂ ਸਮੋਹਾਂ ਇੱਕ ਪਤੇ ਦੀ ਗੱਲ ਦੱਸਦਾ ਇੱਕ ਤਾਂ ਘੋੜੀ ਵਾਲਿਆਂ ਦੇ ਵਿੱਚ ਟ੍ਰੈਂਡ ਚੱਲ ਪਿਆ ਵੀ ਜਿਹੜਾ ਜਿੰਨਾ ਘੋੜਾ ਮਹਿੰਗਾ ਵੇਚੂਗਾ ਉਹਦੀ ਉਨੀ ਵੱਡੀ ਟੌਕ ਪਰ ਅੱਜ ਤੋਂ 10 ਸਾਲਾਂ ਬਾਅਦ ਤੁਸੀਂ ਅਫਸੋਸ ਕਰੋਗੇ ਵੀ ਜਿਨੇ ਘੋੜੇ ਵੇਚੇ ਜਿੰਨਾ ਚਿਰ ਪੰਜਾਬ ਕੋਲੇ ਟਾਪ ਦੇ ਘੋੜੇ ਟਾਪ ਦੇ 25 ਤੋਂ 30 ਘੋੜੇ ਨਹੀਂ ਹੁੰਦੇ ਉਸ ਤੋਂ ਬਾਅਦ ਪਹਿਲਾਂ ਵੇਚਣ ਦੀ ਕਾਲੀ ਨਾ ਕਰੋ ਅੱਜ ਪੰਜਾਬ ਕੋਲੇ 10 8 ਤੋਂ 7 ਤੋਂ 8 ਟਾਪ ਵਾਲੇ ਘੋੜੇ ਆ ਸੋ ਜੀ ਆਪਾਂ ਇੱਦਾਂ ਹੀ ਵੇਚੀ ਗਏ ਤਾਂ ਜਿਹੜੇ ਆ ਕਿਸਾਨਾਂ ਦੇ ਘਰੇ 5-5 ਲੱਖ ਦੀਆਂ ਘੋੜੀਆਂ ਤੇ 50-50 ਲੱਖ ਦੇ ਬੱਚੇ ਆ ਰਹੇ ਆ ਫੇਰ ਇਹ ਨਹੀਂ ਆਉਣੇ ਜੇ ਵੇਚੀ ਗਏ ਤਾਂ ਨਹੀਂ ਵੇਚਦੇ ਬੋਲੇ ਚੜ ਕੇ ਵੇਚਣ ਨੂੰ ਅੱਜ ਕਿਹੜਾ ਸਾਨੂੰ ਕਿਹੜਾ 15 ਕਰੋੜ 10 ਕਰੋੜ ਬੁਰਾ ਲੱਗਦਾ ਸਿਰਫ ਆ ਪਿਆਰ ਇੱਕ ਬੰਦੇ ਕਹਿੰਦੇ 20 ਬਾਬਾ ਜੀ ਝੂਠ ਨਹੀਂ ਬੋਲਦੇ ਇੱਕ ਮੈਂ ਇੱਕ ਬੰਦੇ ਕਹਿੰਦੇ ਯਾਰ 35 ਕਿਲੇ ਕਿਹੜਾ ਪੈਲੀ ਛੜਦਾ ਇੱਕ ਗੱਲ ਦੱਸੋ 50 50 ਕਿਲੋ 50 50 ਕਿੱਲੇ ਵਾਲਿਆਂ ਲਈ ਕਦੇ ਆਏ ਘਟੋਏ ਦਾ ਨਾਰਈ ਵੀਰਾਂ ਦਾ ਆਪਣਾ ਮੇਲਾ ਕਹਿੰਦੇ ਖੇੜੀ ਵਾਲੇ ਬਾਬੇ ਦਾ ਮੇਲਾ ਹੈ ਤਾੜੀਆਂ ਲਾ ਦਿਓ 6 ਤਰੀਕ ਨੂੰ ਦੁੱਧ ਦੰਦ ਮਾਰਵਾੜੀ ਰਿੰਗ 7 ਤਰੀਕ ਨੂੰ ਦੋ ਦੰਦ ਮਾਰਵਾੜੀ ਰਿੰਗ 8 ਤਰੀਕ ਨੂੰ ਬੜੇ ਕੋੜਾ ਕੋੜੀ ਨੌ ਨੂੰ ਚੈਂਪੀਅਨਸ਼ਿਪ ਦੇ ਨੌ ਨੂੰ ਬੱਬੂ ਮਾਰਦਾ ਖੁੰਨਾ ਖੜਾ ਮੇਰੇ ਲਈ ਲਾਓ ਹੁਣ ਪੰਜਾਬ ਸਵੇਰ ਆਉਣ ਲੱਗਿਆ ਹੁਣ ਕੋੜਾ ਆਪਾਂ ਥੱਲੇ ਤਾਰਨਾ ਆ ਬਾਈ ਸਾਈਡ ਤੇ ਆ ਰੋ ਪਾ ਲਾ ਕੇ ਫਿਰ ਪਿਆਰ ਹੁੰਦਾ ਬਾਈ ਮਾਤਾ ਮਾਤਾ ਨਾ ਗਾ ਰਿਹਾ ਸੀਗਾ ਅਰਕੇ ਨਾਲ ਮੇਰਾ ਵੀ ਕੇਉਂ ਤੇ ਕੋਈ ਡਰ ਨਹੀਂ ਪੈਸਾ ਦਾ ਕੋਈ ਡਰ ਨਹੀਂ ਕੋਣ ਸੱਟ ਨਾ ਖਾਣੇ ਪੈਰ ਪੈਰੀ ਨਹੀਂ ਟੁੱਟਦੇ ਬਾਈ ਕਰੋੜਾਂ ਨੇ ਜਾਣ ਭਰਾ ਯਾਰਾ ਦੋ ਘੰਟੇ ਦਾ ਟਾਈਮ ਹੈ ਮੈਂ ਗੀਤ ਬਾਈ ਸਾਈਡ ਤੇ ਆ ਰੋ ਪਾ ਲਾ ਕੇ ਗਾ ਰਿਹਾ ਯਾਰਾ ਕਾਹਦਾ ਡਰ ਪਿਆ ਮੇਰੇ ਨਾਲ ਇੱਕ ਮਿੰਟ ਮੈਂ ਇੱਕ ਮਿੰਟ ਉਹ ਬੰਦਾ ਕਹਿੰਦਾ ਸਰਦਾਰਾ ਨਾ ਹਾਂ ਮਾਸੇ ਦਾ ਬਾਹਰ ਤੋਂ ਕਾਲੇ ਮਾਰਦਾ ਉਹ ਕਹਿੰਦਾ ਅੱਪੜੀ ਬੁੱਢੀ ਮੰਗਣ ਦੇ ਬਸ ਬਾਈ ਸਾਰੇ ਵੀਰ ਇੱਕ ਗੱਲ ਹੋਰ ਬਾਈ ਨਾ ਆ ਹੁਣ ਵੀਡੀਓ ਬਣਾ ਲਿਆ ਅੱਥਨ ਤੱਕ ਪਾ ਦਿਓ ਅਸੀਂ ਸੁਣ ਲੋ ਸੁਣ ਲੋ ਸੁਣ ਲੋ ਬੰਦਾ ਸੁਣ ਲੋ ਸੁਣ ਲੋ ਸੁਣ ਲੋ ਕਈ ਬੰਦਿਆਂ ਨੇ ਇਸ ਚੀਜ਼ ਤੇ ਤਰਾਜ ਕਰਿਆ ਵੀ ਬਾਬੇ ਨੇ ਭਾਪ ਕੋ ਕੇ ਬੱਬੂ ਮਾਨ ਦੇ ਗੋਡੀ ਹੱਥ ਲਾਏ ਨੇ ਸੁਣ ਲੋ ਬਾਈ ਬਾਈ ਤਿੰਨ ਵਾਰ ਟਾਈਮ ਦਿੱਤਾ ਬੱਬੂ ਮਾਨ ਨੇ ਬਾਈ ਨੇ ਤਿੰਨੇ ਵਾਰ ਬਾਈ ਨੂੰ ੜੀ ਕਰਨੀ ਬਾਈ ਮੈਨੂੰ ਜਾ ਨਹੀਂ ਹੋਇਆ ੜੀ ਕਰਕੇ ਪਹੁੰਚਿਆ ਨਹੀਂ ਗਿਆ ਚੌਥੀ ਵਾਰੀ 2 ਵਜੇ ਦਾ ਡੀਕ ਬਾਈ ਕਰਨ ਲੱਗਿਆ 4 ਵਜੇ ਪਹੁੰਚਿਆ ਫਿਰ ਵੀ ਜੱਫੀ ਪਾ ਕੇ ਮਿਲਿਆ ਪਤਾ ਕੀ ਕਹਿੰਦਾ ਕਹਿੰਦਾ ਬਾਬਾ ਜੀ ਤੁਸੀਂ ਪੈਸੇ ਨੂੰ ਛੱਡੋ ਮੇਰਾ 51000 ਘੋੜਿਆਂ ਦੇ ਮੇਲੇ 'ਚ ਲੈ ਲਓ ਤੇ ਮੈਂ ਖਾਣਾ ਵੀ ਲਾਉਂਦਾ ਤਾਂ ਗੋਡੀ ਹੱਥ ਲਾਇਆ ਤੇ ਮੱਖਾ ਮਾਰਦੇ ਜਿਹਦੇ ਬਿਨਾ ਨਾਲ ਤੋਂ ਜਿਤਨਾ ਜਨੂਨੇ ਲੜਨਾ ਲੜੀ ਜਾਂਦਾ ਸਾਡਾ ਕੋਈ ਨਹੀਂ ਸਾਡਾ ਕੋ 13 ਸਾਲ ਵੱਡਾ ਭਾਈ ਬੱਬੂ ਮਾਨ ਜਿਹਨੇ ਸਾਡੇ ਲਈ ਯਾਰੀ ਪਾਈ ਆ ਅਸੀਂ ਤਾਂ ਉਹਦੇ ਲਈ ਖੜੇ ਆ ਭਾਈ ਬੱਬੂ ਮਾਨ ਜਿੰਦਾਬਾਦ ਅੱਜ ਅਸੀਂ ਅਸੀਂ ਸਾਡਾ ਕਿਸੇ ਨਾਲ ਈਰਖਾ ਵੀ ਨਹੀਂ ਭਾਈ ਸਿੱਧੂ ਮੂਸੇ ਵਾਲਾ ਵੀ ਜਿੰਦਾਬਾਦ ਸਾਡਾ ਕਿਸੇ ਨਾਲ ਕੋਈ ਬੈਰ ਵਿਰੋਧ ਨਹੀਂ ਪਰ ਅਸੀਂ ਕਹਿੰਦਾ ਵੀ ਬਿਨਾ ਫालतੂਆਂ ਗੱਲਾਂ ਨਹੀਂ ਕਰਨੀਆਂ ਸਾਡਾ ਪਿਆਰ ਆ ਆ ਬੱਬੂ ਮਾਨ ਨੇ ਮੈਨੂੰ ਬਹੁਤ ਪਿਆਰ ਕਰਿਆ ਭਾਵਕ ਹੋ ਗਿਆ ਮੈਂ ਗੋਡੀਆਂ ਹੱਥ ਲਾਇਆ ਤੇ ਸਾਨੂੰ ਮਾਨ ਆ ਅਸੀਂ ਕਿਸੇ ਦੇਦਾਰੀ ਦੇ ਅਸੀਂ ਕਿਸੇ ਨੂੰ ਰੱਬ ਬਣਾ ਕੇ ਲਾਏ ਵੱਡਾ ਭਰਾ ਬਣਾ ਕੇ ਲਾਏ ਨੇ ਤੇ ਜੇ ਕਿਸੇ ਨੇ ਦੂਰ ਹੋਣਾ ਤਾਂ ਟਕ ਟਕ 5500 ਬਿਸਤਰਾ ਰਹਿਣ ਦਾ ਪੂਰਾ ਪ੍ਰਬੰਧ ਕਰਿਆ ਨਾ ਡਰੋ ਨਾ ਜਿਹੜੇ ਕਹਿੰਦੇ ਜੀ ਜਿਹੜੇ ਕਹਿੰਦੇ ਦੀ ਘੋੜਿਆਂ ਵਾਲਿਆਂ ਤੋਂ ਪੈਸੇ ਲੈ ਲੈਣਾ ਤਾਂ ਸੋਈ ਨਹੀਂ ਹੋ ਸਕਦਾ ਦੱਸੋ ਕਿਹੜੇ ਘੋੜਿਆਂ ਵਾਲਿਆਂ ਦੀ ਪਰਚੀ ਗੱਟੀ ਆ ਮਹੀਨਾ ਰਹਿ ਗਿਆ ਹੱਥ ਖੜਾ ਕਰੋ ਇਹਦਾ ਬਾਪਾ ਨਾਨਕ ਕਰਾ ਰਿਹਾ ਸੋ ਬੋਲਿਓ ਹਲੇ ਵੀ ਨਹੀਂ ਪਤਾ ਲੱਗਿਆ ਤੁਹਾਨੂੰ ਉਹ ਆ ਉਹ ਉਹ ਕਰਾ ਰਿਹਾ ਠੀਕ ਹੈ ਤੇ ਦੂਸਰੀ ਗੱਲ ਜਵਾਬ ਤਾਂ ਹਰ ਇੱਕ ਗੱਲ ਦਾ ਦੇ ਸਕਦੇ ਆ ਪਰ ਮੇਰੀ ਮਾਰੀ ਹੋਈ ਛੱਕ ਵੀ ਹੱਥ ਨੇ ਨਿਊਜ਼ ਚੈਨਲਾਂ ਤੇ ਪਾਈ ਦਿੰਦੀ ਆ ਮੈਂ ਤਾਂ ਨਹੀਂ ਬੋਲਦਾ ਹਰ ਇੱਕ ਬੰਦੇ ਦਾ ਜਵਾਬ ਆ ਅੱਜ ਅੱਜ ਸੁਣ ਲਓ ਅਮਰੀਕਾ ਕੈਨੇਡਾ ਆਸਟ੍ਰੇਲੀਆ ਇੰਗਲੈਂਡ ਜਿੱਥੇ ਮਰਜੀ ਵਰਲਡ ਦੇ ਬੀਤੀ ਸਪਾਂਸਰਾਂ ਨੇ ਜਿੱਥੇ ਮਰਜ਼ੀ ਵਗ ਜਾ ਇਕੱਲੇ ਅਮਰੀਕਾ ਚ 50 ਕਰੋੜ ਰੁਪਈਆ ਇਕੱਠਾ ਕਰ ਸਕਦਾ ਜੇ 1 ਰੁਪਈਆ ਵੀ ਕਿਥੋਂ ਲਿਆਤਾ ਦੱਸੋ 50 ਕਰੋੜ ਜ਼ਿੰਦਗੀ ਚ ਲੜਿਆ ਇਕੋ ਹੀ ਚੀਜ਼ ਲਈ ਲੜਿਆ ਵੀ ਚਿੱਟਾ ਸਮੈਤ ਗੋਲੀਆਂ ਟੀਕੇ ਇਹ ਨਸ਼ੇ ਪੰਜਾਬ ਚ ਬਾਹਰ ਕਰ ਦਿਓ ਤੇ ਡੋਡੀਆਂ ਦੇ ਠੇਕੇ ਖੋਲ ਦਿਓ ਜਿੰਨਾ ਚਿਰ ਜਿੰਨਾ ਚਿਰ ਹੁਣ ਤੱਕ ਇਹਨਾਂ ਦੇ ਐਮ.ਐਲ.ਏ ਨੇ ਵੀ ਬਿਆਨ ਦਿੱਤਾ ਉੱਥੇ ਪਾਰਲੀਮੈਂਟ ਚ विधानसभा ਜਿੰਨਾ ਚਿਰ ਖਸ ਖਸ ਦੀ ਖੇਤੀ ਨਹੀਂ ਹੋਣ ਲੱਗਦੀ ਉਹਨਾਂ ਚਿਰ ਪੰਜਾਬ ਦੇ ਡੁੱਬਦੀ ਕਿਸਾਨੀ ਪੰਜਾਬ ਦਾ ਪਾਣੀ ਪੰਜਾਬ ਦਾ ਕਰਜ਼ਾ ਤੇ ਪੰਜਾਬ ਦੀ ਜਵਾਨੀ ਨਹੀਂ ਬਚ ਸਕਦੀ ਜਿਹੜੇ ਖਸ ਖਸ ਦੀ ਖੇਤੀ ਚਾਹੁੰਦੇ ਆ ਤੇ ਡੋਡਿਆਂ ਦੇ ਢੇਕੇ ਚਾਹੁੰਦੇ ਆ ਬਾਹਾਂ ਖੜੀਆਂ ਕਰਕੇ ਦੱਸੋ ਤਾਂ ਜੀਣਾ ਆਹ ਦੇਖ ਲਓ ਬੰਦਮਾਨ ਆਹ ਦੇਖ ਲਓ ਗੂਆਂ ਦਮਾਨ ਪਿਛਲੇ ਤੁਸੀਂ ਵੀ ਡੋਟਿਆਂ ਦੀ ਖੇਤੀ ਚਾਹੁੰਦੇ ਵੀਡੀਓ ਬਣਾ ਲੈ ਸਾਬ ਬੋਲ ਤੇ ਇੱਕ ਸੁਣੋ ਪੰਜਾਬ ਸਿਰ ਅੱਜ 5 ਲੱਖ ਦਾ ਕਰਜ਼ਾ ਹੋਣਾ ਸਾ 5 ਲੱਖ ਕਰੋੜ ਦਾ ਕਰਜ਼ਾ ਹੋਣਾ ਹੈ ਤੇ ਅਸੀਂ ਸਰਚ ਮਾਰੀ ਆ ਵੀ ਪੰਜਾਬ ਦੇ ਵਿੱਚ 50 ਲੱਖ ਬੰਦਾ ਨਸ਼ਾ ਕਰਦਾ ਜਿਹਦੇ ਵਿੱਚੋਂ ਸਿਰਫ ਲੱਖ ਬੰਦਾ ਕੋਸਟ ਤੇ ਫਿਰ ਤੇ ਰਹਿ ਗਿਆ ਬਾਕੀ ਗੋਲੀਆਂ ਟੀਕੇ ਚਿੱਟੇ ਤੇ ਲੱਗ ਗਈ ਜੇ 50 ਲੱਖ ਚੋਂ 30 ਲੱਖ ਬੰਦਾ ਕੋਸਟ ਖਾਂਦਾ ਦੋ ਕਿੰਨਿਆਂ ਨਾਲ ਕਿਸਾਨ ਨੂੰ ਤੇ ਦੋ ਕਿੱल्ल्याਾਂ ਦੇ ਵਿੱਚੋਂ ਕਿਸਾਨ ਨੂੰ 8 ਲੱਖ ਰੁਪਈਆ ਵੱਜੂਗਾ ਜਿਨ੍ਹਾਂ ਕੋਲੇ ਦੋ ਕਿੱਲੇ ਨੇ ਸਿਰਫ ਉਹਨਾਂ ਨੂੰ ਲਾਇਸੈਂਸ ਦਿੱਤਾ ਜਾਵੇ ਖੇਤੀ ਦਾ ਦੋ ਕਿੱਲੇ ਵਾਲਿਆਂ ਨੂੰ ਤੇ ਠੇਕੇ ਖੋਲੇ ਜਾਣ ਤੇ ਤੜਕੇ ਉੱਠੋ ਤੁਸੀਂ ਜਾਵੋ 100 ਰੁਪਏ ਦੀ ਕੁੜੀ ਮਿਲੇ ਡੋਡਿਆਂ ਦੀ ਬਿਨਾ ਪਾਚਾਂ ਤੇ 100 ਰੁਪਏ ਦੀ ਕੁੜੀ ਖਾ ਕੇ ਕੰਮ ਤੇ ਜਾਵੋ 700 ਰੁਪਈਆ ਕਮਾ ਕੇ ਲਿਆਵੋ 100 ਰੁਪਏ ਦੇ ਫਲ ਫਲੂਟ ਆਪਣੇ ਬੱਚਿਆਂ ਲਈ 200 ਦੀ ਸਰਕੀ ਬਿੰਦੀ ਘਰ ਵਾਲੀ ਨਹੀਂ ਤੇ ਉਹ ਚੀਜ਼ਾਂ ਉਸ ਦਿਨ ਕਿੰਨਾ ਥੋੜਾ ਪਿਆਰ ਆ ਜਿਹੜੇ ਕਹਿੰਦੇ ਸੀ ਉਹ ਇੱਕ ਗੱਲ ਹੋ ਜਾ 10 ਆ ਵੀਰ ਆ ਸਿੰਘ ਕੋੜਾ ਲੈ ਕੇ ਆਗੇ ਕੋਈ ਗੱਲ ਇੱਕ ਗੱਲ ਹੋਰ ਦੱਸਦਾ ਜਿਹੜੇ ਕਹਿੰਦੇ ਸੀ ਬਾਬਾ ਬਾਬੇ ਤਾਂ ਆਪਣੀ ਧੀ ਵੀ ਨਹੀਂ ਸਮੀ ਸੁਣ ਲੋ ਉਹ ਧੀ ਵੀ ਚਾਵਲ ਦੀ ਚਲੀ ਗਈ ਸੁਣ ਲੋ ਸੁਣ ਲੋ ਜਿਹੜੀ ਹਰ ਵਾਹਿਗੁਰੂ ਨੇ ਮੇਰੇ ਕਰਮਾਂ ਚ ਮੇਰੀ ਸਹਜਾਦੀ ਮੇਰੀ ਸਰਦਾਰਨੀ ਮੇਰੀ ਧਰਮ ਪਤਨੀ ਮੇਰੇ ਕਰਮਾਂ ਚ ਲਿਖੀ ਆ ਨਾ ਉਹ ਕਰੇ ਮੀਡੀਆ ਚ ਨਹੀਂ ਆਉਣੀ ਨਾ ਆਉਣਾ ਚਾਹੁੰਦੀ ਹੈ ਜੇ ਇੱਕ ਵਾਰ ਫੋਟੋ ਦਿਖਾਤੀ ਨੀਂਦ ਨਹੀਂ ਆਉਣੀ ਕਿਸੇ ਨੂੰ ਸੁਪਨਿਆਂ ਉਹ ਫਿਰ ਮੈਣਗੇ ਤੈਨੂੰ ਕਹਿੰਦੇ ਕੁੜੀ ਸਟੈਂਡ ਹੋਈ ਮੈਨੂੰ ਕਹਿਣਗੇ ਜੱਟ ਜਗਾੜੀ ਜਸਕਰਤ ਮੇਰੀ ਮੇਰੀ ਮੇਨੂੰ ਜਿਹੜੇ ਕਹਿੰਦੇ ਵੀ ਟੀਵੀ ਦੀ ਸਭੀ ਤੁਸੀਂ ਜੋ ਰੁਪਈਆ ਵਟਾਉਣਾ ਤਾਂ ਦੱਸੋ ਇਸ ਕਰਕੇ ਮੈਨੂੰ ਭਾਈ 23 ਰਿਸ਼ਤੇ ਆਏ ਆ ਉਹਦੇ ਵਿੱਚੋਂ ਮੈਂ ਇੱਕ ਨੂੰ ਪਿਆਰ ਕਰਦਾ ਬਾਕੀ ਸਭ ਮੇਰੀਆਂ ਭੈਣਾਂ ਨੇ ਮੇਰੀ ਫਿਕਰ ਛੱਡਾਂ ਮੇਰਾ ਵਿਆਹ ਹੋ ਰਿਹਾ ਮੇਰੇ ਕੋਲ ਆਪਣੀ ਘਰ ਵਾਲੀ ਹੈਗੀ ਐਵੇਂ ਬਿਨਾਂ ਗੱਲ ਤੋਂ ਆਪਣੀ ਭੈਣਾਂ ਨਾਲ ਚਿਤਾਉਣ ਲੱਗ ਜਾਂਦੇ